ਗੁਰਦਾਸਪੁਰ,ਦੀਨਾਨਗਰ ਦੇ ਕਸਬਾ ਪੁਰਾਣਾ ਸ਼ਾਲਾ ਦੇ ਪਿੰਡ ਜਗਤਪੁਰ ਵਿੱਚ 4 ਨੌਜਵਾਨਾਂ ਵੱਲੋਂ 23 ਸਾਲਾ ਸ਼ਿਵਸੈਨਾ ਬਾਲ ਠਾਕਰੇ ਦੇ ਨੇਤਾ ਅਜੇ ਕੁਮਾਰ ਨੂੰ ਮਾਰੀ ਗੋਲੀ, ਹੋਈ ਮੌਤ। ਮੌਕੇ ਤੇ ਪੁਲਿਸ ਵਿਭਾਗ ਦੇ ਉੱਚ ਅਧਿਕਾਰੀ ਪਹੁੰਚੇ, ਕਰ ਰਹੇ ਨੇ ਜਾਂਚ।
ਪਹਿਲੇ ਜਾਂਦੇ ਪੁਲਿਸ ਨੂੰ ਦੱਸਿਆ ਮੌਕੇ ਦਾ।
ਕੀ ਜਿਹੜਾ ਬੰਦਾ ਮਾਰਿਆ, ਕੀ ਕੀ ਨਾਂ ਸੀ ਉਹਨਾਂ ਦਾ, ਕੌਣ ਸੀ?
ਅਜੇ।
ਕਿੱਥੋਂ ਦੇ ਨੇ?
ਜਗਤਪੁਰ ਖੁਰਦ।
ਅੱਛਾ, ਤੇ ਮਾਰਿਆ ਕਿਹਦੇ ਨਾਂ? ਜਦੋਂ ਮਾਰਿਆ, ਕੀ ਨਾਂ ਦਾ ਬੰਦੇ ਨੇ ਮਾਰਿਆ ਜਿਹੜਾ? ਜਿਹਦੇ ਗੋਲੀ ਮਾਰੀ ਉਹਦਾ ਕੀ ਨਾਂ ਸੀ?
ਅਜੇ, ਦੀਪ ਜਿਹਨੇ ਗੋਲੀ ਮਾਰੀ, ਦੀਪ।
ਔਰ ਸਭ ਤੋਂ ਵੱਡੀ ਗੱਲ ਪਤਾ ਕੀ ਹੁੰਦੀ ਕੀ ਹੈ? ਉਹ ਅਗਲੇ ਇਹਨੂੰ ਧਮਕੀ ਦਿੰਦੇ ਪਏ ਸੀਗੇ ਬੜੇ ਦਿਨ ਤੋਂ।
ਨਹੀਂ, ਇੱਕ ਮਿੰਟ ਖਲੋ, ਬੰਦਾ ਗੱਲ ਪੁੱਛ ਲਈ।
ਉਹ ਕਰਨ ਵਾਸਤੇ ਬਸ ਇਹਨਾਂ ਦੇ ਪਿੱਛੇ ਹੋ ਗਏ ਨੇ। ਇੰਟੀਮੇਸ਼ਨ ਸਾਨੂੰ ਪਹਿਲਾਂ ਸੀਗੀ ਕਿ ਇਹੋ ਜਿਹਾ ਕੋਈ ਗੜਬੜ ਹੋ ਸਕਦੀ ਹੈ, ਧਿਆਨ ਚ ਲਿਆਂਦਾ। ਕਰਨ ਨੂੰ ਕੀ ਅਸੀਂ ਆਪ ਨਹੀਂ ਕਰ ਸਕਦੇ? ਲੇਕਿਨ ਨਹੀਂ, ਕਿਉਂ ਇਹੋ ਜਿਹੀ ਕਾਨੂੰਨ ਨੂੰ ਹੱਥ ਲੈਣਾ?
ਨਹੀਂ, ਤੁਹਾਡੇ ਵੱਲੋਂ ਪੁਲਿਸ ਨੂੰ ਕੋਈ ਇੰਟੀਮੇਸ਼ਨ ਦਿੱਤੀ ਗਈ?
4 ਦਿਨ ਪਹਿਲਾਂ ਇੰਟੀਮੇਸ਼ਨ ਦਿੱਤੀ ਹੈ।
ਕਿੱਥੇ ਦਿੱਤੀ ਸਰ?
ਐਸਐਸਪੀ ਸਾਹਿਬ ਨੂੰ ਦਿੱਤੀ ਹੋਈ ਹੈ।
ਐਸਐਸਪੀ ਹੈੱਡਕੁਆਟਰ ਦਾ ਐਸਐਸਪੀ?
ਐਸਐਸਪੀ ਸਰ ਇੱਕ ਹੀ ਹੁੰਦੇ ਆ। ਐਸਐਸਪੀ ਜਿਹੜੇ ਸਾਡੇ ਮੇਨ ਸਵਰਨਜੀਤ ਸਿੰਘ ਜੀ, ਉਹਨਾਂ ਨੂੰ ਦਿੱਤੀ ਸੀਗੀ ਔਰ ਉਹਨਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਡੀਐਸਪੀ ਜਿਹੜੇ ਸਾਡੇ ਸਿਟੀ ਨੇ, ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਸੀਗੀ। ਉਹਨਾਂ ਦਾ ਫੋਨ ਵੀ ਮੈਨੂੰ ਆਇਆ ਸੀਗਾ ਔਰ ਬਕਾਇਦਾ ਉਹਨਾਂ ਨੇ ਕੀ ਕਰ ਦਿੱਤਾ, ਜਾ ਕੇ ਪੁਰਾਣਾ ਸ਼ਾਲਾ ਜਿਹੜਾ ਥਾਣਾ ਉੱਥੇ ਕਹਿ ਦਿੱਤਾ। ਪੁਰਾਣਾ ਸ਼ਾਲਾ ਦੇ ਦੋ ਬੰਦੇ ਆਏ ਨੇ ਪਰਸੋਂ, ਪਰਸੋਂ ਦੀ ਗੱਲ ਹੈ, ਪਰਸੋਂ ਦੋ ਆਏ ਨੇ, ਸਿਰਫ ਦੋ ਬੰਦੇ, ਉਹ ਵੀ ਬਜ਼ੁਰਗ ਬਜ਼ੁਰਗ, ਜਿਹੜੇ ਇਹਨਾਂ ਨੇ ਪੀਓ ਫੜਨ ਵਾਸਤੇ ਬੰਦੇ ਭੇਜੇ ਸੀਗੇ। ਸਾਹਮਣੇ ਸਾਹਮਣੇ ਲਲਕਾਰਾ ਮਾਰ ਕੇ ਬੰਦੇ ਦੌੜ ਗਏ ਨੇ। ਤਿੰਨ ਮੋਟਰਸਾਈਕਲ ਦੇ ਉੱਪਰ ਬੈਠੇ ਹੋਏ ਸੀਗੇ ਬੰਦੇ, ਸਾਹਮਣੇ ਸਾਹਮਣੇ ਦੌੜ ਗਏ। ਔਰ ਕੱਲ ਅੱਜ ਮੈਨੂੰ ਡੀਐਸਪੀ ਸਾਹਿਬ ਦਾ ਫਿਰ ਫੋਨ ਆਇਆ। ਮੈਂ ਉਹਨਾਂ ਨੂੰ ਇੱਕੋ ਗੱਲ ਕੀ, ਮੈਂ ਕਿਹਾ, ਮੈਂ ਡੀਸੀ ਸਾਹਿਬ, ਉਹਨਾਂ ਨੇ ਕਿਸੇ ਨਾ ਕਿਸੇ ਨੂੰ ਮਾਰ ਦੇਣਾ ਜੇ, ਉਹਨਾਂ ਕੋਲ ਹਥਿਆਰ ਨੇ, ਉਹਨਾਂ ਦਾ ਕੰਮ ਹੀ ਇਹੀ ਹੈ, ਕਦੀ ਕਿਸੇ ਦੇ ਬੱਚੇ ਦੇ ਸਿਰ ਤੇ ਰਿਵਾਲਵਰ ਰੱਖ ਦਿੰਦੇ, ਕਦੀ ਕਿਸੇ ਦੇ ਰੱਖ ਦਿੰਦੇ ਆ। ਕਹਿੰਦੇ ਕੋਈ ਗੱਲ ਨਹੀਂ, ਕੁਝ ਕਰਦੇ ਆ। ਉਸ ਤੋਂ ਬਾਅਦ ਮੈਨੂੰ ਵਿਦਇਨ ਅੱਧਾ ਘੰਟੇ ਬਾਅਦ ਹੀ ਮੈਨੂੰ ਇਹਨਾਂ ਦਾ ਕਾਲ ਆ ਗਿਆ ਉੱਥੇ ਕਿ ਉਸ ਨੂੰ ਗੋਲੀ ਮਾਰ ਗਏ ਨੇ। ਔਰ ਸਭ ਤੋਂ ਵੱਡੀ ਨਮੋਸ਼ੀ ਵਾਲੀ ਗੱਲ ਦੇਖੋ ਕਿ ਜਿਹੜੀ ਉੱਥੇ ਲੇਡੀ ਜਿਹੜੀ ਉੱਥੇ ਖੜੀ ਆਫੀਸਰ ਖੜੀ ਹੈ, ਉਹਨੂੰ ਇਹਨਾਂ ਨੇ ਦੱਸਿਆ ਤੇ ਅੱਗੋਂ ਕਹਿੰਦੇ ਵੀ ਤੁਸੀਂ ਆਪ ਪੈ ਜਾਓ। ਜੇ ਅਸੀਂ ਆਪ ਪੈਣਾ ਤਾਂ ਇਹ ਪੁਲਿਸ ਕਾਹਦੇ ਵਾਸਤੇ ਹੈ?
ਉਹਨਾਂ ਦਾ ਨਾਮ?
ਕੀ ਨਾਮ ਸੀ ਉਹਨਾਂ ਦਾ?
ਕੀ ਨੇ ਐਸਐਚਓ?
ਔਰ ਇਹੋ ਜਿਹੇ ਜਵਾਬ ਮਿਲਦੇ ਨੇ।
ਇਹਨਾਂ ਦਾ ਕੀ ਲੱਗਦਾ ਸੀ? ਇੱਥੇ ਹੀ ਹੈ।
ਹਾਂਜੀ, ਅਜੇ ਕੁਮਾਰ ਵਾਈਸ ਪ੍ਰੈਜ਼ੀਡੈਂਟ ਪ੍ਰਿੰਸ ਹੈ।
ਇਹਨਾਂ ਦੇ
ਕਦੇ ਨਹੀਂ ਕਰਨਾ।
ਪੈਸੇ ਲੈਣ ਵਾਲੇ ਦੌੜੇ ਜਾਂਦੇ ਪੁਲਿਸ ਵਾਲੇ।
ਨਹੀਂ ਲਾਉਂਦੇ, ਨਹੀਂ ਲਾਉਣਾ।
ਯਾਰ, ਇਹਨਾਂ ਨਾਲ ਨਹੀਂ ਕੋਈ ਵੀ ਕਰਦਾ।
ਸਾਡੇ ਪੁਲਿਸ ਮਰ ਗਈ, ਕੁਛ ਨਹੀਂ ਹੈ ਪੁਲਿਸ।
ਯਾਰ, ਇਹ ਤਾਂ ਪੈਸੇ ਦੇਣਗੇ ਨਾ ਦੇਣਗੇ?
ਐਸਐਚਓ ਨਾਲ ਗੱਲ ਕਰ ਲੈਂਦੇ ਆਰਾਮ ਨਾਲ।
ਐਸਐਚਓ ਵੀ ਨਾਲ ਮਿਲੇ ਉਹਨਾਂ ਦੇ।
ਆਲਾਂ ਦੇ ਇੱਥੇ
ਕਸੂਰ ਐਸਐਚਓ ਦਾ ਸਾਰਾ ਪੁਰਾਣੇ ਸ਼ਹਿਰ ਦਾ।
ਮਰ ਗਏ ਪੁਲਿਸ ਵਾਲੇ, ਸਾਲੇ ਪੁਲਿਸ ਨਹੀਂ ਹੈ, ਨਹੀਂ ਹੈ, ਮਰ ਗਏ ਸਾਰੇ।
ਮੇਨ ਅੱਡਾ ਪੁਲਿਸ
ਇਹ ਨਾਲ ਹੋ ਕੇ ਕਰਵਾਉਂਦੇ ਆ ਪੁਲਿਸ ਵਾਲੇ। ਮੇਰਾ ਭਰਾ ਮਰ ਗਿਆ, ਮੇਰਾ ਭਰਾ। ਪਿੱਛੇ ਕਰੋ ਇਹਨਾਂ ਨੂੰ।
ਚਾਰ ਫੋਨ ਕੀਤੇ ਉਹਨੇ, ਮੇਰਾ ਫੋਨ
ਹਰਾਮ ਜ਼ਾਦੇ ਪੀਂਦੇ ਉੱਥੇ ਬਹਿ ਕੇ ਹੈ। ਸਾਡਾ ਭਰਾ ਮਰ ਗਿਆ।
ਕੱਲ ਐਸਐਸਪੀ ਸਾਹਿਬ ਨੇ ਪੁਰਾਣੇ ਸ਼ਾਲੇ ਵਾਲਿਆਂ ਤੋਂ ਬਗਾਰਾ ਕਿਸੇ ਦੁਕਾਨ ਵਾਲੇ ਨੂੰ ਕਹਿਣ ਵੀ ਆਹ ਚੀਜ਼ ਲਿਆ ਕੇ ਦਿਓ, ਕਿਸੇ ਨੂੰ ਆਹ ਲਿਆ ਕੇ ਦਿਓ।
ਖਾਣ ਨੂੰ ਬੈਠੇ ਹੁੰਦੇ ਗੋਗੜੇ ਬਣਾ ਕੇ।
ਪੈਸੇ ਦੋ ਜਿੱਥੇ ਮਰਜ਼ੀ ਲਾਇਓ।
ਹਰਾਮ ਜ਼ਾਦੇ ਪੈਸੇ ਤੋਂ ਚੱਲ ਜਾਓ, ਆਪਣੇ ਆਣਾ ਹੋਏ ਤੇ ਤਕਲੀਫ ਹੁੰਦੀ ਹੈ। ਆਪਾਂ ਮੇਰਾ ਪਿਓ ਕੇਸ ਲਾਏ, ਮੇਰਾ ਪਿਓ ਕੇਸ ਲਾਏ, ਮੈਂ ਗੋਲੀ ਮਾਰਨੀ ਨੂੰ, ਗੋਲੀ ਮਾਰੋ ਉਹਨੂੰ।
ਮੁੰਡਾ ਹਿੱਟ ਲਿਸਟ ਹੈਗਾ ਵਾ, ਪੁਲਿਸ ਨੇ ਕਦੀ ਸੀਰੀਅਸ ਨਹੀਂ ਲਿਆ।
ਉੱਥੇ ਹੀ
ਚਾਰ ਵਾਰੀ ਇਹਨੂੰ ਗਨਮੈਨ ਦੇ ਕੇ ਵਾਪਸ ਲੈ ਲਏ।
ਯਾਰ, ਗੁਰਦਾਸਪੁਰ ਹੀ ਮਾਰਿਆ, ਹੁਣ ਦੱਸ ਹੱਦ ਹੋ ਗਈ ਤੇਰੀ ਯਾਰ, ਗੁਰਦਾਸਪੁਰ ਬਾੜੀ ਕਿੱਥੇ ਆ?
ਕੋਈ ਰੰਜਿਸ਼ ਨਹੀਂ ਹੈ, ਇਹ ਸਿਰਫ ਇਹ ਜਿਹੜੀ ਨਵੀਂ ਪੌਂਦ ਫੇਰ ਦੁਬਾਰਾ ਗੈਂਗਸਟਰ ਦੇ ਰੂਪ 'ਤੇ ਖੜੀ ਹੋ ਰਹੀ ਹੈ, ਉਹ ਚੀਜ਼ ਹੈਗੀ ਹੈ। ਇਹ ਆਲਰੇਡੀ ਪੀਓ ਨੇ, ਇਹ ਜਿਹੜੇ ਮੁੰਡੇ ਨੇ ਆਲਰੇਡੀ ਪੀਓ ਨੇ ਔਰ ਇਹਦੀ ਇਨਫੋਰਮੇਸ਼ਨ ਜਿਹੜੀ ਆਲਰੇਡੀ ਪੁਲਿਸ ਨੂੰ ਦਿੱਤੀ ਹੋਈ ਸੀਗੀ।
ਪਹਿਚਾਣ ਹੋ ਗਈ ਇਹਨਾਂ ਦੀ?
ਬਿਲਕੁਲ ਪਹਿਚਾਣ ਹੈ ਇਹਨਾਂ ਦੀ।
ਬੰਨ ਦੇ ਉਹਨੂੰ ਪਹਿਲਾਂ।
ਇਹ ਇੱਕ ਇਸ ਤੋਂ ਦਿਨ ਤੋਂ ਨਹੀਂ, 10 ਦਿਨ ਤੋਂ ਇਹਦੀ ਪਹਿਚਾਣ ਹੈਗੀ ਹੈ। ਆਲਰੇਡੀ ਪੁਲਿਸ ਦੇ ਧਿਆਨ 'ਚ ਹੈਗਾ ਵਾ ਕਿ ਇਹ ਜਿਹੜੇ ਬੰਦੇ ਸੀ ਬਾਈ ਨੇਮ ਦੱਸੇ ਹੋਏ ਸੀਗੇ। ਪਰਸੋਂ ਉਹਨਾਂ ਨੂੰ ਫੜਨ ਵਾਸਤੇ ਫੀਲਡਿੰਗ ਵੀ ਕੀਤੀ ਗਈ ਸੀ, ਪੁਲਿਸ ਵਾਲੇ ਦੋ ਆਏ ਸੀ, ਇਹਨਾਂ ਕੋਲ ਫੜਿਆ ਨਹੀਂ ਗਿਆ। ਸਾਡੇ ਮੁੰਡੇ ਸੀ ਨਾਲ ਉਸ ਵੇਲੇ, ਸਾਹਮਣੇ ਬੜਕ ਮਾਰ ਕੇ ਮੁੰਡੇ ਦੌੜ ਗਏ।
ਤੁਹਾਡੇ ਕੋਲ ਸ਼ਿਵ ਸੈਨਾ ਦਾ ਅਹੁਦੇਦਾਰ ਵੀ ਹੈ ਮੁੰਡਾ?
ਇਹ ਵਾਈਸ ਪ੍ਰੈਜ਼ੀਡੈਂਟ ਸੀਗਾ ਡਿਸਟ੍ਰਿਕਟ ਦਾ ਔਰ ਇਸ 10-15 ਸਾਲ ਤੋਂ ਸਾਡੇ ਨਾਲ ਜੁੜਿਆ ਹੋਇਆ। ਔਰ ਸਭ ਤੋਂ ਪਹਿਲੀ ਗੱਲ ਜਿਹੜੀ ਮੈਂ ਤੁਹਾਨੂੰ ਕਹਿਣਾ ਚਾਹਾਂਗਾ, ਪਤਾ ਨਹੀਂ ਮੈਨੂੰ ਇਸ ਟਾਈਮ ਕਹਿਣਾ ਚਾਹੀਦਾ ਕਿ ਨਹੀਂ ਕਹਿਣਾ ਚਾਹੀਦਾ, ਵਰਿੰਦਰ ਮੁੰਨੇ ਨੂੰ ਟਾਰਗੇਟ ਕਰਨ ਵਾਸਤੇ, ਕਿਉਂਕਿ ਮੁੰਨਾ ਗਿਆ ਸੀ ਫੋਰਨ, ਉਹ ਥੋੜੇ ਦਿਨ 10 ਦਿਨ 15 ਦਿਨ ਪਹਿਲਾਂ ਆਇਆ ਉੱਥੇ। ਇਹ ਮੁੰਡੇ ਜਿਹੜੇ ਸੀ ਨਾ, ਆਪਣੇ ਆਪ ਨੂੰ ਡਿਵੈਲਪ ਕਰਨ ਵਾਸਤੇ, ਆਪਣੇ ਆਪ ਨੂੰ ਇੱਕ ਹੋਂਦ ਬਣਾਉਣ ਵਾਸਤੇ।
ਕੌਣ ਹੈ ਜਿਹੜਾ ਮਾਰਨ ਦਾ ਨਾਂ ਕੀ ਭਾਜੀ?
ਇਹਨਾਂ ਕੋਲ ਚਾਰ ਰਿਵਾਲਵਰ ਨੇ, ਕੋਈ ਮੀਤਾ ਵਾ ਇੱਕ, ਇੱਕ ਦੀਪ ਹੈਗਾ ਵਾ, ਇੱਕ ਉਹ ਪ੍ਰਿੰਸ ਹੈ। ਇਹਨਾਂ ਕੋਲ ਚਾਰ ਰਿਵਾਲਵਰ ਨੇ। ਇਹਨਾਂ ਕੋਲ ਇੱਕ ਸਪੇਨ ਦਾ ਕਾਰਨ ਦੱਸ ਦਿੰਦੇ ਹਾਂ।
ਕਿਉਂ ਮਾਰਿਆ, ਕਾਰਨ ਕੀ ਇਹਦਾ?
ਇਹਨਾਂ ਕੋਲ ਰਿਵਾਲਵਰ ਹੈ, ਇੱਕ ਰਿਵਾਲਵਰ ਸਪੇਨ ਮੇਡ ਹੈਗਾ, ਇੱਕ ਇਟਲੀ ਮੇਡ ਹੈਗਾ, ਕਿਉਂਕਿ ਇਹ ਮੁੰਡੇ ਨੇ ਸਾਰੇ ਇਨਫੋਰਮੇਸ਼ਨ ਉਹਨਾਂ ਕੋਲ ਕਲੈਕਟ ਕੀਤੀ ਸੀਗੀ। ਫਿਰ ਉਸ ਤੋਂ ਬਾਅਦ ਆਪਾਂ ਪੁਲਿਸ ਦੇ ਧਿਆਨ ਚ ਲਿਆਂਦਾ ਸੀਗਾ। ਔਰ ਇਹ ਹਰ ਵਾਰੀ ਜਿੰਨੀ ਵਾਰੀ ਗੱਲ ਹੋਈ ਹੈ, ਇਹ ਜ਼ਰੂਰ ਕਿਹਾ ਗਿਆ ਵਾ ਕਿ ਇਹਨਾਂ ਨੇ ਕੋਈ ਨਾ ਕੋਈ ਬੱਚਾ ਲੈ ਬਣਾ, ਕਿਉਂਕਿ ਹਰ ਦੂਸਰੇ ਦਿਨ ਕੀ ਕਰਦੇ ਆ, ਕਿਸੇ ਨਾ ਕਿਸੇ ਦੇ ਗਰਦਨ ਤੇ ਸਿਰ ਤੇ ਰਿਵਾਲਵਰ ਰੱਖ ਦਿੰਦੇ ਸੀਗੇ ਆਪਣੇ ਆਪ ਨੂੰ।
ਤੇ ਰੰਜਿਸ਼ ਰੰਜਿਸ਼ ਕੀ ਰੰਜਿਸ਼?
ਪੁਲਿਸ ਨੇ ਕਾਰਵਾਈ ਕੀਤੀ ਨਹੀਂ ਕੋਈ?
ਕੋਈ ਰੰਜਿਸ਼ ਨਹੀਂ, ਆਪਣੇ ਨੂੰ ਡਿਵੈਲਪ ਕਰਨ ਵਾਸਤੇ ਬਸ
ਨਹੀਂ,
ਤੇ ਪੁਲਿਸ ਨੇ ਦੱਸਿਆ
ਸਿਰਫ
ਕੋਈ ਸੋਸ਼ਲ
ਪੁਲਿਸ ਨੇ?
ਆਪਣੇ ਆਪ ਨੂੰ।
ਮੀਡੀਆ ਤੇ ਕੋਈ ਰੰਜਿਸ਼, ਫੇਸਬੁੱਕ ਤੋਂ?
ਇਹ ਜਿਹੜਾ ਕਤਲ ਕੀਤਾ ਗਿਆ ਵਾ, ਇਹ ਕਾਹਦਾ ਵਾਈਸ ਪ੍ਰੈਜ਼ੀਡੈਂਟ ਕਾਹਦਾ ਸੀ?
ਡਿਸਟ੍ਰਿਕਟ ਵਾਈਸ ਪ੍ਰੈਜ਼ੀਡੈਂਟ ਸਾਡੇ ਸ਼ਿਵ ਸੈਨਾ ਦਾ, ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਦਾ।
ਬਾਲ ਠਾਕਰੇ ਦਾ।
ਔਰ ਇਹ ਸਿਰਫ ਮੈਂ ਇੰਨਾ ਜ਼ਰੂਰ ਕਹਿਣਾ ਚਾਹਾਂਗਾ, ਕਿਉਂਕਿ ਇਹ ਜਿਹੜੇ ਹੈਗੇ ਕਿੰਨੇ ਕਿੰਨੇ ਮੁੰਡੇ, 18 18 19 ਸਾਲ ਦੇ ਮੁੰਡੇ ਆ ਸਾਰੇ, ਕੋਈ ਇੰਨੇ ਜ਼ਿਆਦਾ ਵੀ ਨਹੀਂ ਕਿ ਬੜੇ ਮੈਚੁਰ ਹੈਗੇ ਨੇ, ਲੇਕਿਨ ਇਹਨਾਂ ਏਜ ਵਿੱਚ ਵੀ ਆ ਕੇ ਉਹਨਾਂ ਨੇ ਇੰਨਾ ਕੁ ਕ੍ਰਾਈਮ ਕਰ ਲਿਆ ਕਿ ਉਹਨਾਂ ਪੀਓ ਘੋਸ਼ਿਤ ਕੀਤਾ ਗਿਆ। ਔਰ ਜੇ ਪੀਓ ਨੇ ਤਾਂ ਫਿਰ ਜੇ ਸਾਡੇ ਮੁੰਡਿਆਂ ਨੂੰ ਇਸ ਚੀਜ਼ ਦਾ ਸਾਰਾ ਪਤਾ ਲੱਗ ਸਕਦਾ ਹੈ ਤਾਂ ਫਿਰ ਪੁਲਿਸ ਨੂੰ ਕਿਉਂ ਨਹੀਂ ਪਤਾ ਲੱਗ ਸਕਦਾ? ਕਿਉਂ ਇੰਟੈਲੀਜੈਂਸ ਕਹਿੰਦੇ ਇੰਟੈਲੀਜੈਂਸ ਫਲॉप ਹੈ, ਇੰਟੈਲੀਜੈਂਸ ਫਲॉਪ ਹੈ, ਤੇ ਆਲਰੇਡੀ ਦੇਖੋ ਤੁਹਾਨੂੰ ਦਿਖਦਾ
ਓਕੇ, ਚੱਲਿਆ।
ਰੰਜਿਸ਼ ਤੇ ਨਹੀਂ ਕੋਈ ਸੋਸ਼ਲ ਮੀਡੀਆ ਤੋਂ ਲੈ ਕੇ?
ਠੀਕ ਹੈ, ਓਕੇ, ਠੀਕ ਹੈ, ਠੀਕ ਹੈ, ਓਕੇ।
ਕੋਈ ਰੰਜਿਸ਼ ਨਹੀਂ ਉਹਨਾਂ ਦੀ।
ਉਹ ਅਸਲ ਚੱਲਿਆ, ਅਸਲ ਚੱਲਿਆ ਯਾਰ, ਆ ਜਾਓ।
ਪੁਰਾਣੇ ਸ਼ਾਲੇ 'ਚ ਕੋਈ ਗੋਲੀ ਚੱਲੀ ਹੈ ਜਿੱਥੇ ਕੋਈ ਬੰਦਾ ਇੰਜਰਡ ਹੋਇਆ ਸੀ। ਸਾਨੂੰ ਇਨਫੋਰਮੇਸ਼ਨ ਆਈ, ਮੈਂ ਬਰੋਲ ਹਸਪੀਟਲ ਨੂੰ ਲੈ ਕੇ ਆਇਆ ਸੀ। ਮੈਂ ਕੋਈ ਉੱਥੇ ਆਇਆ ਸੀਗਾ, ਐਡਮਿਟ ਸੀਗਾ, ਉਹਦੀ ਅਨਫੋਰਚੂਨੇਟ ਡੈਥ ਹੋ ਗਈ ਹੈ ਤੇ ਫਰਦਰ ਜਿਹੜੀ ਆ ਤਫਤੀਸ਼ ਚੱਲ ਰਹੀ ਹੈ ਪੁਰਾਣੇ ਸ਼ਾਲੇ ਤੇ ਜੋ ਇੱਥੇ ਆ ਉਹ ਅਸੀਂ ਕਾਰਵਾਈ ਕਰ ਰਹੇ
ਮਰਨ ਵਾਲਾ ਕਹਿੰਦਾ ਸ਼ਿਵ ਸੈਨਾ ਨੇਤਾ ਸਾਹਿਬ।
ਹਾਂ ਜੀ, ਵੈਰੀਫਾਈ ਕਰਨ ਡਏ ਹਾਂ।